ਸਰਕਾਰੀ ਨੌਕਰੀ ਜੋ ਪਹਿਲਾਂ ਨੌਜਵਾਨਾਂ ਲਈ ਸੁਪਨੇ ਦੀ ਤਰ੍ਹਾਂ ਹੁੰਦੀ ਸੀ, ਹੁਣ ਹਕੀਕਤ ਬਣ ਗਈ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਨੇਕ ਨੀਅਤ ਅਤੇ ਨੀਤੀ ਕਾਰਨ ਨੌਜਵਾਨ ਪੜ੍ਹ ਲਿਖ ਕੇ, ਮਿਹਨਤ ਕਰਕੇ ਸਰਕਾਰੀ ਨੌਕਰੀਆਂ ਲੈ ਰਹੇ ਹਨ। ਮਿਸ਼ਨ ਰੋਜ਼ਗਾਰ ਤਹਿਤ ਮਿਹਨਤੀ ਅਤੇ ਹੁਨਰਮੰਦ ਨੌਜਵਾਨਾਂ ਨੂੰ ਨਿਰੋਲ ਮੈਰਿਟ ਦੇ ਆਧਾਰ ਤੇ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ। ਇਸੇ ਸਿਲਸਿਲੇ ਦੇ ਤਹਿਤ ਹੁਣ ਤੱਕ ਵੱਖ-ਵੱਖ ਵਿਭਾਗਾਂ 'ਚ ਬਿਨਾਂ ਕਿਸੇ ਸਿਫਾਰਿਸ਼ ਦੇ ਪਚਵੰਜਾ ਹਜ਼ਾਰ ਦੋ ਸੌ ਇੱਕ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ। ਪੰਜਾਬ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਖਰੀ ਉਤਰ ਰਹੀ ਹੈ। ਇਸ ਨਾਲ ਨਾ ਸਿਰਫ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ, ਬਲਕਿ ਉਹਨਾਂ ਦੇ ਪਰਿਵਾਰਾਂ ਦੀ ਵੀ ਜ਼ਿੰਦਗੀ ਵਿੱਚ ਖੁਸ਼ਹਾਲੀ ਆਈ ਹੈ।
ਸਰਕਾਰੀ ਨੌਕਰੀ ਪਹਿਲਾਂ ਤਾਂ ਇੱਕ ਸੁਪਨਾ ਹੀ ਹੁੰਦੀ ਸੀ ਵੀ ਕਿੱਥੇ ਨਹੀਂ ਮਿਲਣੀ, ਆਪਾਂ ਨੂੰ ਕੋਈ ਮੰਤਰੀ ਨਹੀਂ ਜਾਣਦਾ, ਆਪਣੇ ਕੋਲੇ ਪੈਸੇ ਨਹੀਂ ਹੈਗੇ। ਹੁਣ ਸਰਕਾਰੀ ਨੌਕਰੀ ਪੜ੍ਹਾਈ ਦੇ ਬੇਸ ਤੇ ਮਿਲਦੀ ਹੈ, ਮੈਰਿਟ ਦੇ ਬੇਸ ਤੇ ਮਿਲਦੀ ਹੈ। ਪੜ੍ਹੋ, ਨੰਬਰ ਲਓ ਤਾਂ ਨੌਕਰੀ ਤੁਹਾਡੇ ਘਰੇ ਆਪ ਆਊਗੀ। ਇਹ ਨਹੀਂ ਹੋ ਸਕਦਾ ਕਿ ਤੁਹਾਡੇ ਨੰਬਰ ਜ਼ਿਆਦਾ ਆ ਗਏ, ਘੱਟ ਨੰਬਰ ਵਾਲਾ ਨੌਕਰੀ ਇਸ ਕਰਕੇ ਲੈ ਗਿਆ ਕਿ ਉਹਦੇ ਬਾਪੂ ਨੂੰ ਕੋਈ ਮੰਤਰੀ ਜਾਣਦਾ ਸੀ ਜਾਂ ਫਿਰ ਉਹਦੇ ਬਾਪੂ ਕੋਲੇ ਪੈਸੇ ਸੀ। ਸੋ ਇਸ ਤਰ੍ਹਾਂ ਦਾ ਕਦੇ ਵੀ ਕੁਛ ਨਹੀਂ।
Dainik Savera ਟੀਵੀ ਵੇਖ ਰਹੇ ਹੋ ਤੁਸੀਂ। ਤਾਂ ਤਸਵੀਰਾਂ Phagwara ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਲਗਾਤਾਰ ਪੈ ਰਹੇ ਮੀਂਹ ਤੋਂ ਬਾਅਦ Phagwara ਦੇ ਕਈ ਪਿੰਡ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਲੋਕਾਂ ਨੂੰ ਵੱਡੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਮੌਕੇ ਤੇ ਸੰਸਦ ਮੈਂਬਰ ਰਾਜਕੁਮਾਰ ਚੱਬੇਵਾਲ ਜਿਹੜੇ ਨੇ ਉਹ ਸਥਿਤੀ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਹੋਏ ਨੇ। ਤਾਂ ਲਗਾਤਾਰ ਜਿੱਥੇ ਇੱਕ ਪਾਸੇ ਪੰਜਾਬ ਹੜ੍ਹਾਂ ਦੀ ਮਾਰ ਝੇਲ ਰਿਹਾ ਹੈ ਤੇ ਉੱਥੇ ਹੀ ਲਗਾਤਾਰ ਪੈ ਰਹੀ ਬਰਸਾਤ ਦੇ ਕਾਰਨ ਕਈ ਜ਼ਿਲ੍ਹਿਆਂ ਤੋਂ ਵੱਖ-ਵੱਖ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਪਾਣੀ ਇਕੱਠਾ ਹੋਇਆ ਨਜ਼ਰ ਆ ਰਿਹਾ ਹੈ। ਤੇ ਤਸਵੀਰਾਂ ਨੇ Phagwara ਦੀਆਂ, ਜਿੱਥੇ Phagwara ਦੇ ਵਿੱਚ ਲਗਾਤਾਰ ਪਏ ਮੀਂਹ ਤੋਂ ਬਾਅਦ ਪੰਜ ਛੇ ਫੁੱਟ ਪਾਣੀ ਜਿਹੜਾ ਆ ਉਹ ਗਲੀਆਂ ਦੇ ਵਿੱਚ ਖੜਾ ਹੋ ਗਿਆ ਹੈ, ਜਿਸ ਕਾਰਨ ਲੋਕਾਂ ਨੂੰ ਵੱਡੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਹੜ੍ਹਾਂ ਕਾਰਨ ਪੰਜਾਬ ਦੇ ਕਈ ਇਲਾਕੇ ਜਿਹੜੇ ਨੇ ਉਹ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਤਾਂ ਉੱਥੇ ਹੀ ਲਗਾਤਾਰ ਪੈ ਰਹੀ ਬਰਸਾਤ ਤੋਂ ਬਾਅਦ ਵੀ ਕਈ ਘਰ ਨੁਕਸਾਨੇ ਗਏ ਨੇ, ਕਈ ਥਾਵਾਂ ਤੇ ਪਾਣੀ ਇਕੱਠਾ ਹੋਇਆ ਨਜ਼ਰ ਆ ਰਿਹਾ ਹੈ। ਤੇ ਹੁਣ ਇਹ Phagwara ਦੀਆਂ ਤਸਵੀਰਾਂ ਨੇ, ਜਿੱਥੇ Phagwara ਦੇ ਵਿੱਚ ਸੜਕਾਂ ਦੇ ਵਿੱਚ ਗਲੀਆਂ ਅਤੇ ਸੜਕਾਂ ਜਿਹੜੀਆਂ ਨੇ ਓਵਰਫਲੋ ਹੋਣ ਕਾਰਨ ਕਈ ਫੁੱਟ ਪਾਣੀ ਜਿਹੜਾ ਆ ਉਹ ਸੜਕਾਂ ਤੇ ਖੜਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਕਾਰਨ ਲੋਕਾਂ ਦੀਆਂ ਵੀ ਮੁਸ਼ਕਿਲਾਂ ਵੱਧ ਚੁੱਕੀਆਂ ਨੇ। ਤੇ ਸੰਸਦ ਮੈਂਬਰ ਰਾਜਕੁਮਾਰ ਚੱਬੇਵਾਲ ਜਿਹੜੇ ਨੇ ਉਹ ਸਥਿਤੀ ਦਾ ਜਾਇਜ਼ਾ ਲੈਣ ਦੇ ਲਈ ਮੌਕੇ ਤੇ ਪਹੁੰਚੇ ਹੋਏ ਨੇ। ਇਸ ਦੌਰਾਨ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਇਹਨਾਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਦੇ ਲਈ ਵੱਡੇ ਕਦਮ ਚੁੱਕੇ ਜਾ ਰਹੇ ਨੇ ਤੇ ਜੇਕਰ ਕਿਸੇ ਵੀ ਹੜ੍ਹ ਪ੍ਰਭਾਵਿਤ ਵਿਅਕਤੀ ਨੂੰ ਕਿਸੇ ਚੀਜ਼ ਦੀ ਲੋੜ ਪੈਂਦੀ ਹੈ ਤਾਂ ਉਹ ਉਹਨਾਂ ਦੇ ਨਾਲ ਸੰਪਰਕ ਕਰ ਸਕਦਾ ਹੈ ਤੇ ਉਹਨਾਂ ਦੇ ਵੱਲੋਂ ਹਰ ਤਰ੍ਹਾਂ ਦੀ ਮਦਦ ਜਿਹੜੀ ਆ ਉਹ ਕੀਤੀ ਜਾਵੇਗੀ। ਤਾਂ ਪੰਜਾਬ ਦੇ ਕਈ ਜ਼ਿਲ੍ਹੇ ਹੜ੍ਹਾਂ ਦੀ ਮਾਰ ਝੇਲ ਰਹੇ ਨੇ, ਤਾਂ ਉੱਥੇ ਹੀ ਲਗਾਤਾਰ ਪੈ ਰਹੀ ਬਰਸਾਤ ਦੇ ਕਾਰਨ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪਾਣੀ ਵੀ ਭਰਿਆ ਹੋਇਆ ਨਜ਼ਰ ਆ ਰਿਹਾ ਹੈ। ਤੇ Phagwara ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ Phagwara ਦੇ ਵਿੱਚ ਵੀ ਕੁਝ ਇਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਜਿੱਥੇ ਨਾਲੀਆਂ ਅਤੇ ਸੜਕਾਂ ਜਿਹੜੀਆਂ ਨੇ ਉਹ ਪਾਣੀ ਦੇ ਨਾਲ ਓਵਰਫਲੋ ਹੋ ਚੁੱਕੀਆਂ ਨੇ, ਜਿਸ ਕਾਰਨ ਪਿੰਡਾਂ ਦੇ ਵਿੱਚ ਪੰਜ ਤੋਂ ਛੇ ਫੁੱਟ ਪਾਣੀ ਜਿਹੜਾ ਆ ਦਾਖਲ ਹੋ ਰਿਹਾ। ਤਾਂ ਮਹੇੜੂ ਅਤੇ ਇਸ ਦੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਪਾਣੀ ਦਾਖਲ ਹੋਣ ਕਾਰਨ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿਸ ਦੇ ਚਲਦਿਆਂ ਸੰਸਦ ਮੈਂਬਰ ਰਾਜਕੁਮਾਰ ਚੱਬੇਵਾਲ ਜਿਹੜੇ ਨੇ ਉਹ ਸਥਿਤੀ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਹੋਏ ਨੇ। ਕੀ ਕੁਝ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਅਹ ਦੇਖੋ, ਜਿਹੜੀ ਇਹ ਕੁਦਰਤੀ ਮਾਰ ਹੈ, ਇਹਦੇ ਵਿੱਚ ਅੱਜ ਪੰਜਾਬ ਮੇਰਾ ਖਿਆਲ ਚਾਰ ਦਹਾਕੇ ਵਿੱਚ ਸਭ ਤੋਂ ਜ਼ਿਆਦਾ ਹੜ੍ਹਾਂ ਦੀ ਮਾਰ ਹੇਠ ਹੈ ਔਰ ਬਹੁਤ ਨੁਕਸਾਨ ਹੋਇਆ। ਖਾਸ ਤੌਰ ਤੇ ਤਿੰਨ ਲੱਖ ਏਕੜ ਤੋਂ ਜ਼ਿਆਦਾ ਜਿਹੜੀ ਫਸਲ ਹੈ ਉਹ ਤਬਾਹ ਹੋ ਚੁੱਕੀ ਹੈ ਔਰ ਪੰਜਾਬ ਸਰਕਾਰ ਵੱਲੋਂ ਬਹੁਤ ਬਿਹਤਰੀਨ ਉਪਰਾਲੇ ਕੀਤੇ ਜਾ ਰਹੇ ਹੈ ਔਰ ਗਿਆਰਾਂ ਬਾਰਾਂ ਹਜ਼ਾਰ ਦੇ ਕਰੀਬ ਲੋਕਾਂ ਨੂੰ ਬਚਾਇਆ ਜਾ ਚੁੱਕਾ ਹੈ ਔਰ ਘੱਟ ਤੋਂ ਘੱਟ ਪੰਜ ਹਜ਼ਾਰ ਲੋਕਾਂ ਨੂੰ ਜਿਨ੍ਹਾਂ ਦੇ ਘਰ ਡੁੱਬ ਗਏ ਉੱਥੋਂ ਬਾਹਰ ਕੱਢਿਆ ਜਾ ਚੁੱਕਾ ਹੈ ਸੇਫਲੀ। ਔਰ ਇਹ ਹੋਰ ਵੀ ਦੁੱਖ ਦੀ ਗੱਲ ਹੈ ਕਿ ਸਾਡਾ ਜਿਹੜਾ ਕਪੂਰਥਲਾ ਖਾਸ ਤੌਰ ਤੇ ਉੱਧਰ ਸੁਲਤਾਨਪੁਰ ਲੋਧੀ ਸਾਈਡ ਤੇ ਔਰ ਈਵਨ ਇੱਧਰ ਵੀ ਅਸੀਂ ਅੱਜ ਮਹੇੜੂ ਆਏ ਹਾਂ ਤੇ ਮੇਰੇ ਨਾਲ ਹਰਜੀ ਮਾਨ ਜੀ ਸਾਡੇ ਹਲਕਾ ਇੰਚਾਰਜ ਮੌਜੂਦ ਨੇ ਔਰ ਸਾਡੇ ਮਾਨਯੋਗ ਡੀਸੀ ਸਾਹਿਬ ਪੰਚਾਲ ਸਾਹਿਬ ਉਹ ਵੀ ਉਚੇਚੇ ਤੌਰ ਤੇ ਆਏ ਨੇ, ਸਾਡੇ ਕਮਿਸ਼ਨਰ ਕਾਰਪੋਰੇਸ਼ਨ ਨੇ ਔਰ ਹੋਰ ਵੀ ਸਮੁੱਚੀ ਟੀਮ ਉਹਨਾਂ ਦੀ ਨਾਲ ਹੈ। ਔਰ ਸਾਡੀ ਇਹ ਅੱਜ ਕੋਸ਼ਿਸ਼ ਸੀ ਕਿ ਸਾਡੇ ਇਸ ਨਗਰ ਦੇ ਵਿੱਚ ਜੋ ਵੀ ਨੁਕਸਾਨ ਹੋਇਆ ਉਸ ਨੂੰ ਦੇਖਿਆ ਜਾਵੇ, ਉਸ ਨੂੰ ਇਵੈਲੂਏਟ ਕੀਤਾ ਜਾਵੇ ਤੇ ਉਹ ਅਸੀਂ ਸਾਰਾ ਆਪ ਦੇਖ ਲਿਆ ਤੇ ਜੋ ਵੀ ਸਮੱਸਿਆਵਾਂ ਨੇ ਉਹ ਸਰਪੰਚ ਸਾਹਿਬ ਨੇ, ਪੰਚਾਇਤ ਨੇ, ਸਾਰੇ ਸਾਥੀਆਂ ਨੇ ਸਾਨੂੰ ਦੱਸਤੀਆਂ ਤੇ ਜੋ ਵੀ ਕੋਈ ਅਨਾਜ ਦੀ ਪ੍ਰੋਬਲਮ ਹੈ, ਕੋਈ ਤਰਪਾਲਾਂ ਦੀ ਪ੍ਰੋਬਲਮ ਹੈ, ਕੋਈ ਘਰਾਂ ਦੀਆਂ ਛੱਤਾਂ ਜਿਹੜੀਆਂ ਡਿੱਗ ਪਈਆਂ ਉਹਨਾਂ ਦੀ ਸਮੱਸਿਆ, ਉਹ ਵੀ ਜਲਦੀ ਜਿਹੜਾ ਅਸੀਂ ਹੱਲ ਕਰਾਂਗੇ ਉਹਦੀ। ਔਰ ਬਾਕੀ ਫਸਲਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਤੇ ਗਿਰਦਾਵਰੀ ਦੇ ਹੁਕਮ ਜਿਹੜੇ ਉਹ ਦੇ ਦਿੱਤੇ ਗਏ ਆ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਤੁਸੀਂ ਦੇਖਿਆ ਹੋਣਾ ਕਿ ਲਗਾਤਾਰ ਉਹ ਵੀ ਦੌਰੇ ਕਰ ਰਹੇ ਨੇ। ਸੋ ਜਲਦ ਤੋਂ ਜਲਦ ਜਿਹੜਾ ਇਹ ਜਿਹੜੀ ਨੁਕਸਾਨ ਜਿਹੜਾ ਹੋਇਆ ਇਹਦੀ ਸਰਕਾਰ ਜਿੰਨਾ ਵੱਧ ਤੋਂ ਵੱਧ ਹੋ ਸਕਦਾ ਭਰਪਾਈ ਕਰਨ ਦੀ ਕੋਸ਼ਿਸ਼ ਕਰੇਗੀ।
ਐਮਪੀ ਸਾਹਿਬ, ਫਗਵਾੜੇ ਵਿੱਚ ਕੋਈ ਕਿਸ਼ਤੀ ਦਾ ਪ੍ਰਬੰਧ ਹੈ ਨਹੀਂ। ਪਹਿਲਾਂ ਇੱਕ ਪਈ ਹੁੰਦੀ ਸੀ ਬਹੁਤ ਪੁਰਾਣੀ, ਮਤਲਬ ਮੰਡੀ ਦੇ ਵਿੱਚ, ਉਸ ਤੋਂ ਬਾਅਦ ਕਿਸੇ ਲੋਕਾਂ ਨੇ ਨਹੀਂ ਦੇਖੀ। ਲੋਕ ਅੱਜ ਕੱਲ੍ਹ ਉਹ ਮੰਗ ਰਹੇ ਆ। ਤੁਸੀਂ ਇਹਦੇ ਤੁਹਾਨੂੰ।
ਆਹ ਦੇਖੋ, ਤੁਹਾਡੀ ਗੱਲ ਠੀਕ ਆ ਵੀ ਉਹ ਕਿਸ਼ਤੀ ਦੇਖੀ ਨਹੀਂ, ਕਿਸ਼ਤੀ ਦੀ ਜ਼ਰੂਰਤ ਵੀ ਨਹੀਂ ਪਈ ਅੱਜ ਤੱਕ। ਸੋ ਅੱਜ ਜਿਹੜੇ ਹਾਲਾਤ ਬਣੇ ਆ ਇਹਦੇ ਜ਼ਰੂਰਤ ਵੀ ਆ। ਆਪਾਂ ਤਾਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਦੱਸਤਾ, ਆਪਾਂ ਕੋਸ਼ਿਸ਼ ਆਪਾਂ ਜਿਹੜੀ ਸਾਡੀ ਪੂਰੀ ਆ ਕਿ ਜਲਦ ਤੋਂ ਜਲਦ ਜਿਹੜਾ ਪ੍ਰਬੰਧ ਜਿਹੜਾ ਹੋ ਜਾਏ।
ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਪਿਛਲੇ ਕੁਝ ਸਮੇਂ ਤੋਂ ਪੂਰੇ ਪੰਜਾਬ ਦੇ ਵਿੱਚ ਭਾਰੀ ਮੀਂਹ ਕਰਕੇ ਹੜ੍ਹ ਦੀ ਸਥਿਤੀ ਪੈਦਾ ਹੋਈ ਹੈ। ਇਸੇ ਸੰਬੰਧ ਦੇ ਵਿੱਚ Phagwara ਦੇ ਵਿੱਚ ਵੀ, ਕਿਉਂਕਿ ਕੱਲ੍ਹ ਔਰ ਪਰਸੋਂ ਬਹੁਤ ਬਾਰਿਸ਼ ਪਈ ਸੀਗੀ ਔਰ ਬਹੁਤ ਹੀ ਤੇਜ਼ ਬਾਰਿਸ਼ ਹੋਣ ਕਰਕੇ ਕੁਝ ਸਾਡੀ ਜੋ ਡਰੇਨਸ ਹੈਗੀਆਂ ਨੇ ਉਹ ਵੀ ਓਵਰਫਲੋ ਹੋਈਆਂ, ਜਿਸ ਕਰਕੇ ਜੋ Phagwara ਦੇ ਵਿੱਚ ਕੁਝ ਏਰੀਆਜ਼ ਇਹੋ ਜਿਹੇ ਨੇ ਜੋ ਕਿ ਨੀਵੇਂ ਸੀਗੇ, ਉੱਥੇ ਵਿੱਚ ਵੀ ਪਾ ਉੱਥੇ ਵੀ ਪਾਣੀ ਆ ਗਿਆ ਸੀਗਾ।
ਉਹਨੂੰ ਹੀ ਦੇਖਦੇ ਹੋਏ ਅੱਜ ਮਾਨਯੋਗ ਐਮਪੀ ਸਾਹਿਬ ਦੇ ਨਾਲ, ਹਰਨੂਰ ਜੀ ਦੇ ਨਾਲ, ਸਰਪੰਚ ਸਾਹਿਬ ਵੀ ਹੈ, ਬਾਕੀ ਵੀ ਮੇਰੇ ਸਾਰੇ ਅਫਸਰ ਸਾਹਿਬਾਨ ਇੱਥੇ ਮੌਜੂਦ ਨੇ। ਅਸੀਂ ਇੱਥੇ ਮੌਕੇ ਦਾ ਜਾਇਜ਼ਾ ਲੈਣ ਆਏ ਸੀਗੇ। ਪਿੰਡ ਦੇ ਵਸਨੀਕਾਂ ਨਾਲ, ਮਾਨਯੋਗ ਜੋ ਸਰਪੰਚ ਸਾਹਿਬ ਨੇ ਉਹਨਾਂ ਨਾਲ ਵੀ ਅਸੀਂ ਗੱਲ ਕੀਤੀ ਹੈ। ਉਹਨਾਂ ਦੀ ਕੁਛ ਕੁਛ ਉਹਨਾਂ ਨੇ ਸਾਨੂੰ ਜ਼ਰੂਰਤਾਂ ਦੱਸੀਆਂ, ਉਹ ਇਮੀਡੀਏਟਲੀ ਅਸੀਂ ਫੌਰੀ ਤੌਰ 'ਤੇ ਉਹਨਾਂ ਦਾ ਹੱਲ ਕਰਾਂਗੇ। ਔਰ ਮੈਂ ਇਹੀ ਭਰੋਸਾ ਦਿਵਾਵਾਂਗਾ ਕਿ ਪ੍ਰਸ਼ਾਸਨ ਅਤੇ ਸਰਕਾਰ ਵੱਲੋਂ ਹਰ ਸੰਭਵ ਜੋ ਉਪਰਾਲੇ ਉਹ ਕੀਤੇ ਜਾ ਰਹੇ ਨੇ। ਅਸੀਂ ਚੌਵੀ ਘੰਟੇ ਅਲਰਟ ਨੇ ਔਰ ਹਰ ਸੰਭਵ ਜੋ ਵੀ ਮਦਦ ਦਿੱਤੀ ਜਾ ਸਕਦੀ ਹੈ ਲੋਕਾਂ ਨੂੰ ਇਸ ਦੁੱਖ ਦੀ ਘੜੀ ਦੇ ਵਿੱਚ, ਇਸ ਔਖੀ ਘੜੀ ਦੇ ਵਿੱਚ ਅਸੀਂ ਦੇ ਰਹੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਮਾਨਯੋਗ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ ਤੇ ਮਾਨਯੋਗ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਅ, ਅਮਿਤ ਪੰਚਾਲ ਜੀ ਅੱਜ ਉਚੇਚੇ ਤੌਰ ਤੇ ਅ, ਜਿਹੜੇ ਸਾਡੇ ਪਿੰਡ ਮਹੇੜੂ ਆ ਵਿਖੇ ਆਏ ਆ, ਜਿੱਥੇ ਸਾਡੀ ਝੇੜੂ ਵਾਲੀ ਬੇਈ, ਜਿਹੜੀ ਚਿੱਟੀ ਬੇਈ ਓਵਰਫਲੋ ਹੋਣ ਕਰਕੇ ਇੱਧਰਲੇ ਪਿੰਡ ਜਿਹੜੇ ਆ ਸਾਡੇ ਮਹੇੜੂ, ਮਾਧੋਪੁਰ ਤੇ ਭਾਖੜੀਆਣਾ, ਭਾਖੜੀਆਣੇ ਦੀ ਸਿਚੁਏਸ਼ਨ ਐਜ਼ ਆਫ ਇੰਨੀ ਮਾੜੀ ਹੈ ਕਿ ਉਹ ਇਸ ਵਕਤ ਲੌਕ ਹੋ ਚੁੱਕਿਆ ਕਿ ਪਾਣੀ ਕਰਕੇ ਅਸੀਂ ਉਹਦੇ ਅੰਦਰ ਵੀ ਨਹੀਂ ਜਾ ਸਕਦੇ। ਅਸੀਂ ਜਾਣਦੇ ਹਾਂ ਕਿ ਸਾਰੇ ਪੰਜਾਬ ਭਰ 'ਚ ਪ- ਜਿਹੜੀ ਇਹ ਬਰਸਾਤ ਦੀ ਜਿਹੜੀ ਮਾਰ ਪਈ ਹੈ, ਪਹਿਲੀ ਸੈਂਤੀ ਸਾਲ 'ਚ ਸਭ ਤੋਂ ਬੁਰੀ ਆਈ ਹੈ, ਤੇ ਜਿੱਥੇ ਪੰਜਾਬ ਸਰਕਾਰ ਵੱਲੋਂ ਉਹਨਾਂ ਵੱਖ-ਵੱਖ ਏਰੀਆ ਦੇ ਵਿੱਚ ਆਪਣਾ ਰੈਸਕਿਊ ਕਾਰਜ ਚੱਲ ਰਹੇ ਨੇ, ਫਗਵਾੜੇ ਦੇ ਵਿੱਚ ਵੀ ਅ, ਅਸੀਂ ਪਰਮਾਤਮਾ ਦਾ ਸ਼ੁਕਰ ਵੀ ਮਨਾਉਂਦੇ ਸੀਗੇ ਕਿ ਚਲੋ Phagwara ਉੱਚੀ ਥਾਂ ਹੈ, ਸਾਡੇ ਕੋਲ ਕੋਈ ਵੱਡਾ ਪਾਣੀ ਦਾ ਇੱਦਾਂ ਦਰਿਆ ਜਾਂ ਸਮੁੰਦਰ ਨਹੀਂ ਕੋਈ ਲੰਘ ਰਿਹਾ ਤੇ ਸਾਨੂੰ ਕੋਈ ਇੰਨੀ ਸਿਚੁਏਸ਼ਨ ਨਹੀਂ। ਪਰ ਪਿਛਲੇ ਦੋ ਤਿੰਨ ਦਿਨਾਂ ਤੋਂ ਜਿਹੜੀ ਨਿਰੰਤਰ ਬਾਰਿਸ਼ ਹੋਣ ਕਰਕੇ ਫਗਵਾੜੇ ਦੇ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਪਾਣੀ ਆਇਆ। ਅਸੀਂ ਕੱਲ੍ਹ ਪਿੰਡ ਵਾਧਾ, ਸੰਗਤਪੁਰ, ਰਾ- ਰਾਵਲਪਿੰਡੀ, ਸਾਰੇ ਪਿੰਡਾਂ, ਮੀਰਾਪੁਰ, ਗੁਜਰਾਤਾਂ, ਜਿੰਨੇ ਸਾਡੀ ਉੱਧਰਲੀ ਬੈਲਟ ਹੈ, ਉਹਨਾਂ ਦੇ ਵਿੱਚ ਪਾਣੀ ਆਉਣ ਕਰਕੇ ਅਸੀਂ ਮੌਕੇ ਤੇ ਜਾ ਜਾ ਕੇ ਲੋਕਾਂ ਦੇ ਵਿੱਚ ਉਹਨਾਂ ਦੀ ਹਰ ਤਰੀਕੇ ਨਾਲ ਜੋ ਵੀ ਮੁਸੀਬਤ ਆ ਰਹੀ ਹੈ, ਜਿਸ ਤਰੀਕੇ ਵੀ ਉਹਨਾਂ ਦੀ ਮਦਦ ਕਰ ਸਕਦੇ ਹਾਂ, ਉਸ ਨੂੰ ਅਸੀਂ ਮੁਹੱਈਆ ਕਰਾ ਰਹੇ ਹਾਂ। ਪ੍ਰਸ਼ਾਸਨ ਵੱਲੋਂ ਚੌਵੀ ਘੰਟੇ ਹਾਜ਼ਰ ਹੋ ਕੇ ਅ, ਸਿਵਲ ਪ੍ਰਸ਼ਾਸਨ ਤੇ ਪੁਲਿਸ ਪੁਲਿਸ ਪ੍ਰਸ਼ਾਸਨ ਪੂਰਾ ਤਤਪਰ ਆਪਣੀ ਡਿਊਟੀ 'ਤੇ ਅਸੀਂ ਵੀ ਲੱਗੇ ਹੋਏ ਹਾਂ। ਤੇ ਮੈਂ ਫਗਵਾੜੇ ਦੇ ਲੋਕਾਂ ਨੂੰ ਇਹ ਪੂਰਾ ਆਸ਼ਵਾਸਨ ਦਿਵਾਉਣਾ, ਕਿਸੇ ਤਰੀਕੇ ਦੀ ਵੀ ਕਦੇ ਵੀ ਲੋੜ ਪਵੇ, ਚੌਵੀ ਘੰਟੇ ਪੂਰਾ ਪ੍ਰਸ਼ਾਸਨ, ਪੂਰੀ ਸਰਕਾਰ ਤੁਹਾਡੇ ਲਈ ਹਾਜ਼ਰ ਹੈ ਅਤੇ ਕਿਸੇ ਨੂੰ ਵੀ ਕਿਸੇ ਤਰੀਕੇ ਦੀ ਮੁਸੀਬਤ ਆਵੇ, ਉਹ ਜਦੇ ਵੀ ਸਾਡੇ ਨਾਲ ਆਪਣੇ ਸਰਪੰਚ ਸਾਹਿਬ ਥਰੂ, ਕਿਸੇ ਵੀ ਥਰੂ, ਮੋਹਤਬਰ ਸੱਜਣ ਦੇ ਥਰੂ ਸਾਡੇ ਨਾਲ ਕੰਟੈਕਟ ਕਰਕੇ ਅਸੀਂ ਉਹਨਾਂ ਨੂੰ ਪਹੁੰਚਦੀ ਕਰ ਦੇਵਾਂਗੇ। ਬਹੁਤ ਬਹੁਤ ਧੰਨਵਾਦ।
Phagwara ਅ, ਦੇ ਵਿੱਚ ਕੁਝ ਉੱਨੀ ਪਿੰਡਾਂ ਦੇ ਵਿੱਚ ਮਾਰ ਹੋਈ ਹੈ ਮਾਰ ਹੋਈ ਹੈ ਜੀ ਪਾਣੀ ਦੀ। ਬਰਸਾਤੀ ਪਾਣੀ ਹੈ, ਕੁਝ ਡਰੇਨ ਓਵਰਫਲੋ ਹੋਈਆਂ ਨੇ ਜੀ। ਰਾਵਲਪਿੰਡੀ, ਨਰੂੜ, ਹੁਣ ਮੇਰੂ ਸਾਈਡ ਆਏ ਆ, ਇੱਥੇ ਸਥਿਤੀ ਦਾ ਜਾਇਜ਼ਾ ਲੈ ਲਿਆ। ਕੁੱਲ ਓਵਰਆਲ ਸਬ ਡਿਵੀਜ਼ਨ ਵਿੱਚ ਅਮ, ਨੱਬੇ ਘਰ ਨੇ ਜਿਹੜੇ ਡੈਮੇਜ ਹੋਏ ਨੇ ਜਾਂ ਫੁੱਲੀ ਡੈਮੇਜ ਹੋਏ ਨੇ। ਅਸੈਸਮੈਂਟ ਕੀਤੀ ਜਾ ਰਹੀ ਹੈ ਜੀ। ਅ, ਸਰਕਾਰ ਪੂਰੀ ਤਤਪਰ ਹੈ ਅ, ਇਹਨਾਂ ਦੀ ਹੈਲਪ ਕਰਨ ਲਈ ਤੇ ਕੰਪਨਸੇਸ਼ਨ ਵੀ ਪੂਰੀ ਦਿੱਤੀ ਜਾਏਗੀ ਤੇ ਬਾਕੀ ਸਥਿਤੀ ਅ, ਦਾਅਵੇ ਨਾਲ ਕਿਹਾ ਜਾ ਸਕਦਾ ਕਿ ਅੰਡਰ ਕੰਟਰੋਲ ਹੈ ਜੀ।
ਕੋਈ ਸਰ ਬਾੜ੍ਹ ਪੀੜਤਾਂ ਨੂੰ ਵਗੈਰਾ ਜਿਹੜਾ ਇਹਨਾਂ ਦੇ ਨੁਕਸਾਨ ਹੋਇਆ, ਉਹਨਾਂ ਨੂੰ ਕੋਈ ਹਰਜਾਨਾ ਵਗੈਰਾ ਇਹਨਾਂ ਨੂੰ?
ਜੀ, ਰਾਸ਼ਨ, ਡਰਾਈ ਰਾਸ਼ਨ, ਤਰਪਾਲ ਵਗੈਰਾ ਬਿਲਕੁਲ ਅ, ਉਹਨਾਂ ਨੂੰ ਅ, ਮੌਕੇ ਤੇ ਪਹੁੰਚਾਈ ਜਾ ਰਹੀ ਹੈ ਤੇ ਜਿਹੜੇ ਕੋਈ ਨੀਵੀਂ ਥਾਵਾਂ ਤੇ ਬੈਠੇ ਨੇ, ਉਹਨਾਂ ਨੂੰ ਉੱਪਰ ਸੇਫ ਥਾਵਾਂ ਤੇ ਵੀ ਪਹੁੰਚਾਇਆ ਜਾ ਰਿਹਾ ਹੈ।
ਜਿਨ੍ਹਾਂ ਨੂੰ ਸਰ ਮਦਦ ਦੀ ਲੋੜ ਆ, ਕੋਈ ਪ੍ਰਸ਼ਾਸਨ ਵੱਲੋਂ ਕੋਈ ਨੰਬਰ ਵਗੈਰਾ ਕੋਈ ਕੋਈ ਹੈਲਪਲਾਈਨ?
ਹਾਂਜੀ ਜੀ, ਹੈਲਪਲਾਈਨ ਨੰਬਰ ਹੈਗਾ ਜੀ ਸਾਡਾ, ਉਹਦੇ ਤੇ ਲਗਾਤਾਰ ਕਾਲਾਂ ਆ ਰਹੀਆਂ ਤੇ ਜੋ ਜੋ ਰਿਕੁਆਇਰਮੈਂਟ ਹੈ ਉਹਨਾਂ ਨੂੰ ਵਿਦਇਨ ਟਾਈਮ ਫਰੇਮ ਉਹਨਾਂ ਨੂੰ ਡਰਾਈ ਰਾਸ਼ਨ ਹੋ ਗਿਆ, ਤਰਪਾਲਾਂ ਹੋ ਗਈ ਹੈ, ਹੋਰ ਲੋੜਵੰਦ ਚੀਜ਼ਾਂ ਹੋ ਗਈਆਂ, ਜਿੱਦਾਂ ਹਾਈਜੀਨ ਪੈਡਸ ਵਗੈਰਾ, ਉਹ ਪਹੁੰਚਦੇ ਕੀਤੇ ਜਾ ਰਹੇ ਨੇ ਜੀ।
ਹਾਂ, ਸੁਰਿੰਦਰਪਾਲ ਸਿੰਘ, ਪਿੰਡ ਪਿੰਡ ਮਹੇੜੂ।
ਹਾਂਜੀ, ਕਿਹੜੇ ਪਿੰਡ ਤੋਂ ਸਰ? ਹਾਂ ਸਰ, ਇੱਕ ਜਿਹੜਾ ਮੀਂਹ ਦਾ ਪਾਣੀ ਆਇਆ ਵਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮ- ਮੀਂਹ ਦੇ ਪਾਣੀ ਨਾਲ ਸਾਡੇ ਜਿਹੜੇ ਲੋ ਲਾਈਂਗ ਏਰੀਆ ਸੀਗੇ ਮਹੇੜੂ ਦੇ, ਉਹਨਾਂ 'ਚ ਕਾਫੀ ਜਿਹੜੀ ਫਸਲ ਹੈ ਉਹ ਡੁੱਬ ਚੁੱਕੀ ਹੈ, ਉਹਦਾ ਨੁਕਸਾਨ ਹੋ ਰਿਹਾ। ਤੇ ਬ- ਬ- ਬਈ ਜਿਹੜੀ ਹੈ ਓਵਰਫਲੋ ਹੋਣ ਨਾਲ ਤੇ ਨਾਲ ਲੋਕਲ ਜਿਹੜਾ ਬਹੁਤ ਬਾਰਿਸ਼ ਪਈ ਹੈ, ਉਹਦੇ ਕਰਕੇ ਕਾਫੀ ਪਾਣੀ ਆ ਰਿਹਾ।
ਅੱਜ ਡੀਸੀ ਸਾਹਿਬ ਵਗੈਰਾ ਸਾਰੇ ਮਤਲਬ ਆਏ ਆ ਜੀ, ਇਹਦੇ ਬਾਰੇ ਮਤਲਬ ਕੀ ਅਪੀਲ ਕਰਨਾ ਚਾਹੁੰਦੇ ਆਪਾਂ?
ਹਾਂ, ਅੱਜ ਡੀ ਸਾਹਿਬ, ਹਾਂ, ਡੀ ਸਾਹਿਬ ਤੇ ਸ- ਚੱਬੇਵਾਲ ਸਾਹਿਬ ਤੇ ਰੱਜੀ ਮਾਨ ਜੀ ਸਾਰੇ ਸਾਡੇ ਨਾਲ ਇੱਥੇ ਆਏ ਆ ਜੀ ਦੇਖਣ, ਸਰਵੇ ਕਰਨ। ਅਸੀਂ ਕਹਿੰਦੇ ਆ ਕਿ ਸਾਨੂੰ ਇਹਨਾਂ ਦਾ ਵਾਜਬ ਜਿਹੜਾ ਮੁਆਵਜ਼ਾ ਹੈ ਨਾ ਜ਼ਿਮੀਂਦਾਰਾਂ ਨੂੰ ਮਿਲਣਾ ਚਾਹੀਦਾ ਆ। ਕੁਛ ਘਰ ਵੀ ਸਾਡੇ ਡਿੱਗੇ, ਉਹਨਾਂ ਲਈ ਵੀ ਅਸੀਂ ਕਹਾਂਗੇ ਕਿ ਉਹਨਾਂ ਨੂੰ ਵੀ ਮੁਆਵਜ਼ਾ ਮਿਲਣਾ ਚਾਹੀਦਾ।
ਤੇ ਸਰ, ਲਗਭਗ ਘਰ ਕਿੰਨੇ ਕੁ ਡਿੱਗੇ ਆ ਇੱਥੇ?
ਚਾਰ ਪੰਜ ਦੇ ਸੁਣਿਆ ਜੀ ਛੱਤਾਂ ਦੇ ਉਹ ਜਿਹੜੇ ਡਿੱਗੇ ਆ।
ਹਾਂਜੀ, ਕਿਹੜੇ ਪਿੰਡ ਦੇ ਕਿਹੜੇ ਪਿੰਡ ਤੋਂ?
ਸੁਰਿੰਦਰ ਸਿੰਘ। ਆਪਾਂ ਖਜੂਰਲੇ ਪਿੰਡ ਤੋਂ।
ਹਾਂ, ਅੱਜ ਕੀ ਮਾਮਲਾ ਜਿਹੜਾ ਪਾਣੀ ਦੀ ਮਾਰ ਪਈ ਆ?
ਭਾਈ ਬਹੁਤ ਜ਼ਿਆਦਾ ਪਿੱਛੋਂ ਪਾਣੀ ਜ਼ਿਆਦਾ ਛੱਡਿਆ ਗਿਆ ਆ ਤੇ ਬਹੁਤ ਜ਼ਿਆਦਾ ਪਾਣੀ ਆ ਰਿਹਾ ਆ ਤੇ ਦੋ ਤਿੰਨ ਦਿਨ ਤੋਂ ਸਾਰੇ ਪਿੰਡ ਆਲੇ ਦੁਆਲੇ ਸਾਰੇ ਡੁੱਬੇ ਪਏ ਆ ਸਾਡੇ ਸਾਰੇ ਹੀ।
ਕਿੰਨੇ ਕੁ ਪਿੰਡ ਪਾਣੀ ਦੀ ਮਾਰ ਹੇਠ ਆ ਚੁੱਕੇ?
ਤਕਰੀਬਨ ਭਾਜੀ ਤੋਂ ਹੁਸ਼ਿਆਰਪੁਰ ਤੋਂ ਲੈ ਕੇ ਇੱਧਰ ਤੱਕ ਕਾਫੀ ਜਿੰਨੇ ਪਿੰਡ ਆਉਂਦੇ, ਘੱਟੋ ਘੱਟ ਸੌ ਪਿੰਡ ਹੋਊਗਾ, ਜਾਣੀ ਕਿ ਲਾ ਤੋਂ ਵੱਧ ਜਾਣੀ ਕਿ ਲਾ ਲਓ, ਐ ਡੁੱਬੇ ਪਏ ਆ ਸਾਰੇ ਤੇ ਸਾਰਿਆਂ ਨੂੰ ਮਾਲ ਡੰਗਰ ਦੀ ਹਰੇਕ ਚੀਜ਼ ਦਾ ਬੁਰਾ ਹਾਲ ਹੋਇਆ ਪਿਆ ਸਾਰਾ ਹੀ।
ਪ੍ਰਸ਼ਾਸਨ ਕੋਲ ਕੀ ਮੰਗ ਰਹੇ?
ਹਾਂਜੀ,
ਜਿੱਦਾਂ ਹੁਣ ਪ੍ਰਸ਼ਾਸਨਿਕ ਅਧਿਕਾਰੀ ਆਏ ਆ, ਦੌਰਾ ਕਰ ਰਹੇ ਆ, ਕੀ ਕਹਿਣਾ ਚਾਹੁੰਦੇ?
ਇਹਨਾਂ ਤੋਂ ਕੀ ਆਪਣਾ ਮੰਗ?
ਇਹਨਾਂ ਨੂੰ ਮੰਗ ਭਾਜੀ ਇਹੀ ਆ ਵੀ ਥੋੜਾ ਜਿਹੜਾ ਹੁਣ ਨੁਕਸਾਨ ਹੋ ਗਿਆ ਆ ਫਸਲ ਫਾੜੀ ਦੇ ਸਾਰ ਚੀਜ਼ ਤੇ, ਉਹ ਚੀਜ਼ ਦਾ ਥੋੜਾ ਜਿਹਾ ਕਰਨਾ ਚਾਹੀਦਾ। ਬਾਕੀ ਜੇ ਕੋਈ ਪਰਿਵਾਰ ਦਾ ਕਿਸੇ ਦਾ ਘਰ ਪਰਿਵਾਰ ਜਾਣੀ ਕਿ ਲਾ ਲਓ ਇੱਧਰ ਉੱਧਰ ਹੋਇਆ, ਜਾਣੀ ਕਿ ਉਹਨਾਂ ਦਾ ਥੋੜਾ ਕਰਨਾ ਚਾਹੀਦਾ ਜੀ।
ਇਹ ਇਹ ਪਿੰਡ ਮਹੇੜੂ ਦੇ ਵਿੱਚ ਆ, ਆਪਾਂ ਮਹੇੜੂ ਪਿੰਡ 'ਚ ਕਿੰਨਾ ਕੁ ਤਕਰੀਬਨ ਨੁਕਸਾਨ ਤੁਹਾਨੂੰ ਲੱਗਦਾ ਵੀ ਹੋ ਗਿਆ?
ਮਹੇੜੂ ਪਿੰਡ ਦੇ ਵੀ ਬਾਹਰਲੀ ਸਾਈਡ ਦੇ ਸਾਰੇ ਪਾਸੇ ਜਾਣੀ ਕਿ ਪਾਣੀ ਫੈਲਿਆ ਹੋਇਆ ਹੈ ਜੀ। ਪਿੰਡ ਹੀ ਹੈ ਕਿਸੇ ਸੈਂਟਰ 'ਚ ਬਚਿਆ ਜਿਹੜਾ ਹੈਗਾ, ਬਾਕੀ ਫਸਲਾਂ ਦਾ ਸਾਰੀਆਂ ਚੀਜ਼ਾਂ ਦਾ ਨੁਕਸਾਨ ਹੋ ਚੁੱਕਾ ਹੈ ਬਾਈ।